ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ, Punj Darya U K ਦੇ ਮੰਚ ਤੇ ਤੁਹਾਡਾ ਸਵਾਗਤ ਹੈ। ਅੱਜ ਤੱਕ ਤੁਸੀਂ ਨਾਵਲਾਂ ਦੇ ਮੁੱਖ ਬੰਦ ਪੜ੍ਹੇ ਹੋਣਗੇ, ਪਰ ਸਾਡੀ ਕੋਸ਼ਿਸ਼ ਹੈ ਕਿ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇੱਕ ਨਾਵਲ ਦਾ ਮੁੱਖ ਬੰਦ ਸੁਣਾ ਰਹੇ ਹਾਂ। ਨਾਵਲ ਹੈ ਕੱਲਾ ਨਾ ਹੋਵੇ ਪੁੱਤ ਜੱਟ ਦਾ, ਤੇ ਇਸ ਨੂੰ ਲਿਖਿਆ ਵਿਸ਼ਵ ਪ੍ਰਸਿੱਧ ਨਾਵਲਕਾਰ ਸ਼ਿਵਚਰਨ ਜੱਗੀ ਕੁੱਸਾ ਨੇ। ਦੁਨੀਆ ਦਾ ਕੋਈ ਪੰਜਾਬੀ ਹੋਊਗਾ ਜਿਹੜਾ ਲਿਖਤਾਂ ਦੇ ਨਾਲ ਜੁੜਿਆ ਹੋਵੇ ਤੇ ਉਹ ਜੱਗੀ ਕੁੱਸਾ ਦੇ ਨਾਮ ਤੋਂ ਵਾਕਿਫ ਨਾ ਹੋਵੇ। ਨਹੀਂ ਤਾਂ ਅੱਧਾ ਨਾਂ ਲੈਣ ਦੀ ਲੋੜ ਹੈ, ਪੂਰਾ ਨਾਂ ਪੜ੍ਹਨ ਵਾਲਾ ਜਾਂ ਸੁਣਨ ਵਾਲਾ ਆਪ ਪੂਰਾ ਕਰ ਦਿੰਦਾ। ਸ਼ਿਵਚਰਨ ਜੱਗੀ ਕੁੱਸਾ ਦੇ ਝੋਲੀ ਦੇ ਵਿੱਚ ਮਣਾ ਮੂੰਹੀ ਪਿਆਰ ਪਿਆ, ਉਸੇ ਪਿਆਰ ਦੀ ਬਦੌਲਤ ਉਹਨੇ ਪਿਛਾਂਹ ਮੁੜ ਕੇ ਨਹੀਂ ਦੇਖਿਆ। ਹੁਣ ਤੱਕ ਚੌਵੀ ਨਾਵਲ ਪੰਜਾਬੀ ਦੇ, ਤਿੰਨ ਅੰਗਰੇਜ਼ੀ ਨਾਵਲ ਤੇ ਇੱਕ ਨਵਾਂ ਨਾਵਲ ਅੰਗਰੇਜ਼ੀ ਦੇ ਵਿੱਚ ਹੋਰ ਆ ਰਿਹਾ। ਉਹਨਾਂ ਵੱਲੋਂ ਤਿੰਨ ਵਿਅੰਗ ਸੰਗ੍ਰਹਿ, ਛੇ ਕਹਾਣੀ ਸੰਗ੍ਰਹਿ, ਇੱਕ ਲੇਖ ਸੰਗ੍ਰਹਿ ਸੱਚ ਆਖਾਂ ਤਾਂ ਭਾਂਬੜ ਮੱਚਦਾ, ਤੇ ਨਾਲ ਹੀ ਕਵਿਤਾਵਾਂ ਤੇਰੇ ਤੋਂ ਤੇਰੇ ਤੱਕ, ਇੰਨੀਆਂ ਕੁ ਪੁਸਤਕਾਂ ਪਾਠਕ ਜਗਤ ਦੀ ਝੋਲੀ ਪਾਈਆਂ ਜਾ ਚੁੱਕੀਆਂ ਨੇ। ਸ਼ਿਵਚਰਨ ਜੱਗੀ ਕੁੱਸਾ ਦਾ ਨਵਾਂ ਆ ਰਿਹਾ ਨਾਵਲ ਕੱਲਾ ਨਾ ਹੋਵੇ ਪੁੱਤ ਜੱਟ ਦਾ ਬਹੁਤ ਨਵੇਂ ਖੁਲਾਸੇ ਲੈ ਕੇ ਸਾਡੇ ਸਾਹਮਣੇ ਪੇਸ਼ ਹੋ ਰਿਹਾ। ਇੱਕ ਲੰਮੀ ਮਿਹਨਤ ਤੇ ਘਾਲਣਾ ਤੋਂ ਬਾਅਦ ਇਹ ਨਾਵਲ ਤੁਹਾਡੇ ਸਾਡੇ ਸਪੁਰਦ ਹੋਣ ਜਾ ਰਿਹਾ। ਆਓ ਤੁਹਾਨੂੰ ਇਸ ਨਾਵਲ ਦੇ ਨਾਲ ਸੰਬੰਧਿਤ ਮੁੱਖ ਬੰਦ ਦੇ ਰੂਪ ਗੱਲਾਂ ਚੋਂ ਗੱਲ, ਮੇਰੀ ਗੱਲ ਜੋ ਮੈਂ ਮਹਿਸੂਸ ਕੀਤੀ ਹੈ ਇਸ ਨਾਵਲ ਦੇ ਬਾਰੇ 'ਚ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਪਸੰਦ ਕਰੋਗੇ। ਮੈਨੂੰ ਇਹ ਕਹਿਣ ਦੇ ਵਿੱਚ ਭੋਰਾ ਸੰਕੋਚ ਨਹੀਂ ਕਿ ਸ਼ਿਵਚਰਨ ਜੱਗੀ ਕੁੱਸਾ ਪੰਜਾਬੀ ਸਾਹਿਤ ਦਾ ਇੱਕ ਠਾਠਾਂ ਮਾਰਦਾ ਵਗਦਾ ਦਰਿਆ। ਚਾਹੇ ਮੁੱਖ ਧਾਰਾ ਵਾਲੇ ਸਾਹਿਤਕ ਮੱਠਧਾਰੀਆਂ ਨੇ ਜੱਗੀ ਕੁੱਸਾ ਨੂੰ ਆਪਣੇ ਕਬੀਲੇ ਵਿੱਚੋਂ ਛੇਕੀ ਰੱਖਿਆ, ਪਰ ਉਹ ਪਾਠਕਾਂ ਦੇ ਦਿਲਾਂ ਵਿੱਚ ਇੰਨੀ ਡੂੰਘੀ ਥਾਂ ਬਣਾ ਗਿਆ ਕਿ ਉਸ ਨੂੰ ਇਹਨਾਂ ਅਖੌਤੀ ਵਿਦਵਾਨਾਂ ਦੇ ਸਰਟੀਫਿਕੇਟਾਂ ਜਾਂ ਸਨਮਾਨਾਂ ਦੀ ਲੋੜ ਹੀ ਨਹੀਂ ਪਈ। ਮੇਰੇ ਵਰਗੇ ਹਜ਼ਾਰਾਂ ਲੈ ਪਾਠਕਾਂ ਨੂੰ ਉਹਨੇ ਪੰਜਾਬੀ ਸਾਹਿਤ ਦੇ ਲੜ ਲਾਇਆ। ਜਿੰਨਾ ਠੇਠ ਤੇ ਪੇਂਡੂ ਸਰਲ ਬੋਲ ਪੰਜਾਬੀ ਬੋਲੀ ਵਿੱਚ ਜੱਗੀ ਕੁੱਸਾ ਨੇ ਲਿਖਿਆ, ਹੋਰ ਬਹੁਤ ਘੱਟ ਕਿਸੇ ਸਮਕਾਲੀ ਲੇਖਕ ਦੇ ਹਿੱਸੇ ਆਇਆ। ਉਹਨੇ ਸਿਰਫ ਸ਼ੁਗਲ ਜਾਂ ਖੁਦ ਦਾ ਝੱਸ ਜਿਹਾ ਪੂਰਾ ਕਰਨ ਵਾਸਤੇ ਨਹੀਂ ਲਿਖਿਆ। ਜੋ ਕੁਝ ਲਿਖਿਆ ਸਮਾਜ ਵਿੱਚ ਵਾਪਰ ਰਹੀਆਂ ਕੁਰੀਤੀਆਂ, ਮਨੁੱਖਤਾ ਅਤੇ ਇਨਸਾਨੀਅਤ ਦੇ ਹੋ ਰਹੇ ਘਾਣ ਉੱਪਰ ਲਿਖਿਆ। ਪੰਜਾਬ ਵਿੱਚ ਨਸ਼ਿਆਂ ਦੀ ਭਰਮਾਰ, ਕੋਹੜ ਵਾਂਗ ਫੈਲਿਆ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਕਰਜ਼ੇ ਹੇਠ ਦੱਬੇ ਕਿਸਾਨਾਂ ਦੀਆਂ ਖੁਦਕੁਸ਼ੀਆਂ, ਖੇਤੀਬਾੜੀ ਦੇ ਕਾਲੇ ਕਾਨੂੰਨ, ਭਰੂਣ ਹੱਤਿਆ, ਦਾਜ ਪ੍ਰਥਾ, ਮੰਦਹਾਲੀ ਤੋਂ ਨਿਰਾਸ਼ ਹੋ ਕੇ ਪੰਜਾਬ ਦੀ ਜਵਾਨੀ ਦੀ ਪ੍ਰਵਾਸ ਵੱਲ ਨੂੰ ਹਿਜਰਤ, ਡਾਕਟਰੀ ਅੱਤਵਾਦ ਅਤੇ ਵੱਡੇ ਵੱਡੇ ਹਸਪਤਾਲਾਂ ਵਿੱਚ ਮਰੀਜ਼ਾਂ ਦਾ ਹੋ ਰਿਹਾ ਸ਼ੋਸ਼ਣ ਤੇ ਘਾਣ, ਪ੍ਰਵਾਸੀਆਂ ਦੀ ਹਵਾਈ ਅੱਡਿਆਂ ਤੇ ਹੁੰਦੀ ਖੱਜਲ ਖੁਆਰੀ ਤੇ ਵਿਦੇਸ਼ੀ ਧਰਤੀ ਉੱਪਰ ਆਪਣੇ ਲੋਕਾਂ ਵੱਲੋਂ ਆਪਣਿਆਂ ਦੇ ਹੀ ਹੁੰਦੇ ਸ਼ੋਸ਼ਣ ਉੱਪਰ ਪੂਰੀ ਬੇਬਾਕੀ ਤੇ ਨਿਡਰਤਾ ਨਾਲ ਲਿਖਿਆ।
ਆਪਣੇ ਨਾਵਲਾਂ ਪੁਰਜਾ ਪੁਰਜਾ ਕੱਟ ਮਰੇ, ਤਵੀ ਤੋਂ ਤਲਵਾਰ ਤੱਕ, ਬਾਰੀਂ ਕੋਹੀਂ ਬਲਦਾ ਦੀਵਾ, ਸੱਜਰੀ ਪੈੜ ਦਾ ਰੇਤਾ ਅਤੇ ਉੱਜੜ ਗਏ ਗਰਾਂ ਵਿੱਚ ਜੋ ਸੱਚ ਜੱਗੀ ਕੁੱਸਾ ਲਿਖ ਗਿਆ, ਹੋਰ ਕਿਸੇ ਨੇ ਹਿੰਮਤ ਵੀ ਨਹੀਂ ਕੀਤੀ। ਕਈ ਵਾਰ ਸਿੱਖ ਅਦਾਰਿਆਂ ਉੱਪਰ ਵੀ ਰੋਸ ਉਪਜਦਾ ਕਿ ਕਿੰਨਾ ਕੁਝ ਜੱਗੀ ਕੁੱਸਾ ਨੇ ਸਿੱਖ ਕੌਮ ਦੇ ਦਰਦ ਪ੍ਰਤੀ ਲਿਖਿਆ, ਪਰ ਇੱਕ ਵੀ ਅਦਾਰੇ ਨੇ ਉਚੇਚ ਕਰਕੇ ਉਸ ਨੂੰ ਮਾਨ ਸਨਮਾਨ ਨਹੀਂ ਦਿੱਤਾ। ਸ਼ਿਵਚਰਨ ਜੱਗੀ ਕੁੱਸਾ ਇੱਕ ਰੱਜਿਆ ਪੁੱਜਿਆ ਤੇ ਸਮੁੰਦਰ ਦਿਲ ਇਨਸਾਨ ਹੈ। ਨਿੱਕੀ ਮੋਟੀ ਗੱਲ ਨੂੰ ਤਾਂ ਉਹ ਬੁਲਡੋਜ਼ਰ ਵਾਂਗ ਮਿੱਧ ਕੇ ਅੱਗੇ ਲੰਘ ਜਾਂਦਾ ਹੈ। ਬਹੁਤ ਲੋਕਾਂ ਨੇ ਉਹਦੀ ਬਦਖੋਹੀ ਕਰਕੇ ਠਿੱਬੀ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਪਰਬਤ ਵਰਗਾ ਬੰਦਾ ਆਪਣੀ ਬੁਲੰਦ ਕਲਮ ਦਾ ਗੁਰਜ ਚੁੱਕੀ ਅੱਜ ਤੱਕ ਸਾਹਿਤਕ ਖੇਤਰ ਵਿੱਚ ਗੱਜ ਰਿਹਾ। ਸਿਰਫ ਗੱਜ ਹੀ ਨਹੀਂ ਰਿਹਾ, ਉਹਦਾ ਲਿਖਿਆ ਧੜਾ ਧੜ ਵਿਕ ਵੀ ਰਿਹਾ ਤੇ ਪ੍ਰਕਾਸ਼ਕ ਉਹਨੂੰ ਖੁੱਲ੍ਹਾ ਡੁੱਲ੍ਹਾ ਪੈਸਾ ਵੀ ਦੇ ਰਹੇ ਨੇ। ਉਹ ਆਪਣੇ ਬਹੁਤ ਚਰਚਿਤ ਅਤੇ ਸੰਸਾਰ ਪ੍ਰਸਿੱਧ ਨਾਵਲ ਪੁਰਜਾ ਪੁਰਜਾ ਕੱਟ ਮਰੇ ਨਾਲ ਤੂਫਾਨ ਬਣ ਕੇ ਨਾਵਲਕਾਰੀ ਦੇ ਖੇਤਰ ਵਿੱਚ ਆਇਆ ਤੇ ਅੱਜ ਤੱਕ ਝੱਖੜ ਬਣ ਕੇ ਝੁੱਲ ਵੀ ਰਿਹਾ। ਸਿਰਫ ਸਾਹਿਤਕ ਅਖਾੜੇ ਨਹੀਂ ਨਹੀਂ ਦੋ ਹਜ਼ਾਰ ਦਸ ਤੋਂ ਉਹਦੀਆਂ ਲਿਖਤਾਂ ਦਾ ਡੰਕਾ ਮੁੰਬਈ ਦੀ ਫਿਲਮ ਇੰਡਸਟਰੀ ਵਿੱਚ ਵੀ ਖੂਬ ਵੱਜ ਰਿਹਾ। ਕਈ ਚਰਚਿਤ ਫਿਲਮਾਂ ਵਿੱਚ ਵੀ ਉਹਨੇ ਆਪਣਾ ਲਿਖਤੀ ਯੋਗਦਾਨ ਪਾਇਆ। ਇਸ ਵਾਰ ਜੱਗੀ ਕੁੱਸਾ ਇੱਕ ਵੱਖਰਾ ਤੇ ਦਿਲ ਹਿਲਾਊ ਵਿਸ਼ਾ ਲੈ ਕੇ ਆਪਣੇ ਵੱਡ ਆਕਾਰੀ ਨਾਵਲ ਕੱਲਾ ਨਾ ਹੋਵੇ ਪੁੱਤ ਜੱਟ ਦਾ ਨਾਲ ਆਪਣੇ ਪਾਠਕਾਂ ਦੇ ਸਨਮੁਖ ਹੋਇਆ। ਇਸ ਨਾਵਲ ਵਿੱਚ ਉਹਨੇ ਭਾਰਤ ਦੇ ਗਰਕ ਚੁੱਕੇ ਮੈਡੀਕਲ ਢਾਂਚੇ ਉੱਪਰ ਉਂਗਲ ਉਠਾਈ ਹੈ ਕਿ ਕਦੇ ਰੱਬ ਦਾ ਰੂਪ ਅਖਵਾਉਣ ਵਾਲੇ ਡਾਕਟਰ ਕਿਵੇਂ ਅੱਜ ਕਲਯੁਗੀ ਪ੍ਰੇਤ ਬਣ ਕੇ ਲੋਕਾਂ ਦਾ ਲਹੂ ਪੀ ਰਹੇ ਨੇ ਤੇ ਉਹਨਾਂ ਦੀਆਂ ਜ਼ਿੰਦਗੀਆਂ ਨਾਲ ਖੁੱਲ੍ਹੇਆਮ ਖੇਡ ਰਹੇ ਨੇ। ਕਦੇ ਦੂਜਾ ਰੱਬ ਅਖਵਾਉਣ ਵਾਲੇ ਡਾਕਟਰ ਕਿਵੇਂ ਅੱਜ ਸ਼ਰੇਆਮ ਡਾਕੂ ਅਤੇ ਲੁਟੇਰੇ ਬਣ ਕੇ ਮਜਬੂਰ ਜਨਤਾ ਨੂੰ ਲੁੱਟ ਤੇ ਪੁੱਟ ਰਹੇ ਨੇ। ਇਸ ਨਿੱਘਰ ਚੁੱਕੇ ਮੈਡੀਕਲ ਸਿਸਟਮ ਵਿੱਚ ਕਿਵੇਂ ਲਾਲਚੀ ਤੇ ਬੇਈਮਾਨ ਡਾਕਟਰ ਮਜਬੂਰ, ਲਾਚਾਰ ਅਤੇ ਭੋਲੇ ਭਾਲੇ ਮਰੀਜ਼ਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ, ਕਿਵੇਂ ਉਹਨਾਂ ਨੂੰ ਪਰਦੇ ਪਿੱਛੇ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਫਿਰ ਮਰਨ ਉਪਰੰਤ ਕਿਵੇਂ ਮਰੇ ਮਰੀਜ਼ ਨੂੰ ਪੈਸੇ ਬਟੋਰਨ ਲਈ ਵੈਂਟੀਲੇਟਰ ਉੱਪਰ ਰੱਖਿਆ ਜਾਂਦਾ ਹੈ, ਕਿਵੇਂ ਮਰੇ ਮਰੀਜ਼ ਦੇ ਗੁਰਦੇ ਫੇਲ ਦਰਸਾ ਕੇ ਉਹਦਾ ਕਈ ਕਈ ਦਿਨ ਡਾਇਲਸਿਸ ਕੀਤਾ ਜਾਂਦਾ ਹੈ। ਕੀ ਇਹਨਾਂ ਖੂਨ ਪੀਣੀਆਂ ਜੋਕਾਂ ਨੂੰ ਰੋਕਣ ਜਾਂ ਟੋਕਣ ਵਾਲੀ ਸਾਡੇ ਦੇਸ਼ ਵਿੱਚ ਕੋਈ ਹਸਤੀ ਕਾਇਮ ਨਹੀਂ? ਕੀ ਮੌਕੇ ਦੀਆਂ ਸਰਕਾਰਾਂ ਇਸ ਖੂਨੀ ਖੇਡ ਤੋਂ ਅਣਜਾਣ ਨੇ, ਜਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਣੇ ਕਿਸੇ ਸਵਾਰਥ ਕਾਰਨ ਜਾਣਬੁੱਝ ਕੇ ਘੇਸਲ ਮਾਰ ਛੱਡੀ ਹੈ? ਕਾਫੀ ਖੋਜ ਅਤੇ ਛਾਣਬੀਣ ਬਾਅਦ ਜੱਗੀ ਕੁੱਸਾ ਨੇ ਇਸ ਨਾਵਲ ਵਿੱਚ ਕਈ ਹੈਰਾਨੀਜਨਕ ਅਤੇ ਦਿਲ ਹਿਲਾ ਦੇਣ ਵਾਲੇ ਖੁਲਾਸੇ ਕੀਤੇ ਨੇ, ਜੋ ਪੜ੍ਹ ਕੇ ਹੀ ਪਤਾ ਲੱਗਦਾ ਕਿ ਤੁਹਾਨੂੰ ਇਹ ਦੁੱਖ ਤੁਹਾਡੇ ਆਪਣੇ ਲੱਗੇ। ਇਹ ਨਾਵਲ ਪੜ੍ਹ ਕੇ ਜ਼ਰੂਰ ਦੱਸਣਾ। ਧੰਨਵਾਦ।